ਵਿਆਹ ਸਮਾਗਮ ਵਿੱਚ ਚੱਲੀਆਂ ਗੋਲੀਆਂ, ਇੱਕ ਵਿਅਕਤੀ ਹੋਇਆ ਜ਼ਖਮੀ, ਗਨ ਕਲੱਚਰ ਨੇ ਵਿਗਾੜਿਆ ਮਾਹੌਲ। ਲੁਧਿਆਣਾ ਦੇ ਪੱਖੋਵਾਲ ਰੋਡ ਨਜ਼ਦੀਕ ਸਥਿਤ ਇੱਕ ਐਲੇ ਗ੍ਰੀਨ ਨਾਂ ਦੇ ਮੈਰਿਜ ਪੈਲੇਸ ਵਿੱਚ ਵਿਆਹ ਸਮਾਗਮ ਦੌਰਾਨ ਗੋਲੀਆਂ ਚੱਲਣ ਨਾਲ ਹਫੜਾ ਦਫੜੀ ਮਚ ਗਈ। ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਦੇ ਜ਼ਖਮੀ ਹੋਣ ਦਾ ਮਾਮਲਾ ਵੀ ਸਾਹਮਣੇ ਆਇਆ ਹੈ, ਜਿਸ ਨੂੰ ਇਲਾਜ ਦੇ ਲਈ ਲੁਧਿਆਣਾ ਦੇ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਹੈ। ਭਾਵੇਂ ਗੋਲੀ ਲੱਗਣ ਵਾਲੇ ਨੌਜਵਾਨ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਉੱਥੇ ਹੀ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਗਿਆ ਹੈ ਕਿ ਹਥਿਆਰ ਰੱਖਣ ਵਾਲੇ ਲੋਕਾਂ ਉੱਪਰ ਗਨ ਕਲਚਰ ਇਸ ਤਰ੍ਹਾਂ ਹਾਵੀ ਹੋ ਚੁੱਕਾ ਹੈ ਕਿ ਗੋਲੀ ਚਲਾਉਣ ਉਹਨਾਂ ਵਾਸਤੇ ਮਾਮੂਲੀ ਗੱਲ ਬਣ ਚੁੱਕੀ ਹੈ, ਭਾਵੇਂ ਬਾਅਦ ਵਿੱਚ ਉਹਨਾਂ ਨੂੰ ਉਸ ਦੀ ਭਾਰੀ ਕੀਮਤ ਚੁਕਾਉਣੀ ਪੈ ਜਾਵੇ। ਗੋਲੀ ਚੱਲਣ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਦੇ ਨਜ਼ਦੀਕੀ ਅਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵਿਆਹ ਸਮਾਗਮ ਦੌਰਾਨ ਗਾਣੇ ਬਦਲਣ ਨੂੰ ਲੈ ਕੇ ਵਿਵਾਦ ਹੋਇਆ ਹੈ ਅਤੇ ਜਿਸ ਤੋਂ ਬਾਅਦ ਤਿੰਨ ਰਾਊਂਡ ਫਾਇਰ ਹੋਈ ਹੈ। ਇੱਕ ਗੋਲੀ ਇੱਕ ਨੌਜਵਾਨ ਦੇ ਲੱਗੀ ਹੈ, ਜਿਸ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫਿਲਹਾਲ ਇਸ ਮਾਮਲੇ 'ਚ ਚਾਰ ਤੋਂ ਪੰਜ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ ਅਤੇ ਮਾਮਲੇ ਦੀ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਕਿ ਗੋਲੀ ਚੱਲਣ ਦੀ ਅਸਲ ਵਜ੍ਹਾ ਕੀ ਸੀ।
ਦੋ
ਮਸਲਾ ਕੀ ਹੋਇਆ?
Bureau report, Ludhiana.
ਦੋ ਮਿੰਟ ਜੀ, ਇੰਚਾਰਜ ਸਾਹਿਬ ਸਾਡੇ ਅਫਸਰ ਆਉਣਗੇ, ਉਹੀ ਦੱਸਣਗੇ ਤੁਹਾਨੂੰ ਇਸ ਮੈਟਰ ਦੇ ਵਿੱਚ।
ਨਹੀਂ, ਇੱਕ ਮੁੰਡੇ ਦੇ ਗੋਲੀ ਲੱਗੀ, ਉਹ ਭੇਜਤਾ ਹਸਪਤਾਲ।
ਉਹ ਹਸਪੀਟਲ ਸਾਡੇ ਅਫਸਰ ਦੱਸਣਗੇ ਇਸ ਸੰਬੰਧੀ, ਠੀਕ ਹੈ।
ਜੀ, ਅੰਦਰ ਕੋਈ ਬੰਦੇ ਫੜੇ ਆ?
ਇਹ ਅਫਸਰ ਸਾਡੇ ਦੱਸਣਗੇ, ਉਹਨਾਂ ਨਾਲ ਡਿਸਕਸ ਕਰੋ।
ਕੀ ਮਸਲਾ ਕੀ ਹੋਇਆ ਵੀਰੇ, ਥੋੜਾ ਦੱਸੋਗੇ?
ਮਸਲਾ ਯਾਰ ਗੋਲੀ ਚੱਲ ਗਈ ਯਾਰ, ਉਰੇ ਮੁੰਡੇ ਤੇ ਗੋਲੀ ਮਾਰੀ ਯਾਰ।
ਅੱਛਾ ਜੀ, ਕਿ ਕਿਹਦੇ ਲੱਗੀ, ਕਿਸੇ ਦੇ ਕੋਲ?
ਹਾਂਜੀ ਲੱਗੀ ਵੀਰੇ, ਉਹ ਸਿਵਲ ਹਸਪੀਟਲ 'ਚ ਗਿਆ ਹੋਇਆ ਮੁੰਡਾ ਯਾਰ, ਜ਼ਖਮੀ ਆ।
ਬੰਦਾ ਕਿੰਨਾ ਜ਼ਖਮੀ ਹੈ?
ਹਾਂਜੀ, ਦਿਲ ਤੇ ਗੋਲੀ ਲੱਗੀ ਆ।
ਤੇ ਕੀ ਮਸਲਾ ਕੀ ਹੋਇਆ ਸੀ?
ਮਸਲਾ ਨੱਚਦੇ ਸੀਗੇ ਵੀਰੇ ਯਾਰ, ਨੱਚਦੇ ਨੱਚਦੇ ਕਿਸੇ ਨੇ ਫਾਇਰ ਕੱਢੇ, ਤਿੰਨ ਫਾਇਰ ਹੋਏ ਨੇ।
ਜੀ ਜੀ
ਤਿੰਨ ਫਾਇਰਾਂ ਦੇ ਵਿੱਚੋਂ ਕਹਿਣ ਦਾ ਮਤਲਬ ਇੱਕ ਗੋਲੀ ਦਿਲ ਤੇ ਲੱਗੀ ਆ ਵੀਰੇ, ਖਹਿ ਕੇ ਲੰਘੀ ਆ ਨਾਲ ਦਿਲ ਦੇ, ਕੋਈ ਸਰਨਾ ਨਹੀਂ ਲੱਗਿਆ।
ਜੀ
ਹਾਂ, ਨਾਲ ਖਹਿ ਕੇ ਲੰਘੀ ਆ ਵੀਰੇ ਦਿਲ ਦੇ।
ਜੀ
ਫੈਰ ਕਿੰਨਾ ਨੂੰ ਹੋਏ?
ਖੈ ਫਾਇਰ ਵੀਰੇ ਨੱਚਦੇ ਸੀ ਮੁੰਡੇ, ਹਲੇ
ਥੋੜਾ ਥੱਲੇ ਕਰ ਲਓ ਯਾਰ,
ਇੱਧਰ ਤਾਂ ਕਰ ਲੈਂਦੇ, ਮਿਹਨਤ ਤਾਂ ਕਰ ਲੈਂਦੇ।
ਵੀ ਸੀਸੀਟੀਵੀ ਚੈੱਕ ਚੈੱਕ ਕਰਦੇ ਨੇਗੇ, ਹਲੇ ਪਤਾ ਨਹੀਂ ਲੱਗਿਆ ਵੀ ਫਾਇਰ ਕਿਹਨਾਂ ਵੱਲੋਂ ਹੋਏ ਨੇ।
ਹੁਣ ਪੁਲਿਸ ਆਈ ਹੈ ਮੌਕੇ?
ਹਾਂਜੀ, ਪੁਲਿਸ ਅੰਦਰ ਆਈ ਜੀ।
ਕਿਹਾ ਵੀ ਜਾ ਰਿਹਾ ਕੁਛ ਆਪਸੀ ਰੰਜਿਸ਼, ਝੜਪ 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 ਹੋਈ ਹੈ ਕੋਈ?
ਮਾੜੀ ਮੋਟੀ ਹੋਈ ਆ ਵੀਰੇ, ਪਰ ਫਾਇਰ ਪਹਿਲਾਂ ਹੋਏ ਨੇ, ਫੇਰ ਫੇਰ ਹੋਇਆ ਕੰਮ, ਤਿੰਨ ਫਾਇਰ ਹੋਏ ਨੇ।
ਨਹੀਂ, ਝੜਪ ਕਿਸ ਚੀਜ਼ ਦੀ ਲੈ ਕੇ ਹੋਈ ਹੈ?
ਗਾਣਿਆਂ ਪਿੱਛੇ ਹੋਈ ਆ ਵੀਰੇ ਯਾਰ।
ਅੱਛਾ,
ਹਾਂ,
ਆਪਸ ਚ ਯਾਰ ਦੋਸਤ ਸੀ, ਜਾਣਦੇ ਸੀ
ਤੇ ਕਿਹੜੇ ਕਿਹੜੇ ਮੁੰਡੇ ਵਾਲੇ ਸੀ, ਕੁੜੀ ਵਾਲੇ ਸੀਗੇ?
ਮੁੰਡੇ ਵਾਲੇ ਸੀਗੇ ਵੀਰੇ ਯਾਰ।
ਆਪਸ ਚ ਇੱਕ ਦੂਜੇ ਨੂੰ ਜਾਣਦੇ?
ਠੀਕ ਹੈ, ਕਿੰਨੇ ਮੁੰਡੇ ਸੀਗੇ, ਕਿੰਨੇ ਮੁੰਡੇ ਸੀ ਜਿਨ੍ਹਾਂ ਦੀ ਝੜਪ ਹੋਈ ਹੈ?
ਝੜਪ ਵੀਰੇ ਹੋਣਗੇ ਸੱਤ ਅੱਠ ਹੋਣਗੇ, ਬਸ ਇੰਨੇ ਕੀ ਹੋਣਗੇ,
ਉਹਨੇ ਡਰਿੰਕ ਕੀਤੀ ਹੋਈ ਸੀ, ਪੀਤੀ ਹੋਈ ਸੀਗੀ?
ਇਹ ਕਿੱਥੋਂ ਬਰਾਤ ਕਿੱਥੋਂ ਹੈਗੀ ਹੈ ਜੀ?
ਪਤਾ ਨਹੀਂ ਯਾਰ ਇੰਨਾ।
ਪੀਤੀ ਹੋਈ ਸੀ ਵੀਰੇ?
ਨਹੀਂ ਪੀਤੀ ਕਿਸੇ, ਜਿਹਨੇ ਫਾਇਰ ਕੀਤੀ ਆ, ਡਰਿੰਕ ਕੀਤੀ ਆ, ਉਹਦੀ ਪੀਤੀ ਹੋਈ ਸੀ।
ਠੀਕ ਹੈ, ਕਿੰਨੇ ਫਾਇਰ ਕੀਤੇ ਉਹਨੇ?
ਤਿੰਨ ਫਾਇਰ ਹੋਏ ਨੇ ਵੀਰੇ।
ਬਰਾਤ ਕਿੱਥੋਂ ਜੀ?
ਤੇ ਕੋਈ ਮ- ਕਿਸੇ ਲੱਗੀ ਵੀ ਹੈ?
ਹਾਂਜੀ ਵੀਰੇ ਲੱਗੀ ਆ, ਮੁੰਡਾ ਸਿਵਲ ਹਸਪੀਟਲ 'ਚ ਗਿਆ ਹੋਇਆ।
ਕਿੰਨੇ ਜਣਿਆਂ ਦੇ ਲੱਗੀ ਹੈ?
ਇੱਕ ਜਾਣੇ ਦੀ ਲੱਗੀ ਆ ਵੀਰੇ, ਤਿੰਨ ਫਾਇਰ ਹੋਏ ਨੇ।
ਤਿੰਨੋਂ ਉਹ ਗੋਲੀਆਂ ਉਹਦੇ ਲੱਗੀਆਂ ਮੈਂ?
ਨਹੀਂ ਨਹੀਂ, ਇੱਕ ਇੱਕ ਗੋਲੀ ਲੱਗੀ ਆ, ਦੋ ਫਾਇਰ ਉੱਤੇ ਹੋਏ ਨੇ, ਇੱਕ
ਠੀਕ ਹੈ।
ਤੁਹਾ- ਤੁਹਾਡੇ ਤੁਹਾਡੇ ਕੀ ਲੱਗਦੇ ਨੇ?
ਗੋਲੀ। ਆਪਣਾ ਭਰਾ ਹੀ ਸੀ ਵੀਰੇ।
ਕੀ ਨਾ ਜੀ?
ਤੇ ਹੁਣ ਬਾਹਰ ਨਹੀਂ ਆਉਂਦੇ?
ਨਹੀਂ, ਪੁਲਿਸ ਅੰਦਰ ਕਰਦੀ ਆ ਆਪਦੀ ਕਾਰਵਾਈ।
ਜਿਹਦੇ ਲੱਗੀ ਆ ਉਹਦਾ ਕੀ ਨਾਮ ਹੈ? ਜਿਹਦੇ ਲੱਗੀ ਉਹਦੇ ਉਹਦਾ ਕੀ ਨਾਮ ਹੈ?
ਉਹਦਾ ਨਾਂ ਵਿੱਕੀ ਆ ਵੀਰੇ।
ਠੀਕ ਹੈ।
ਹਾਂਜੀ।
ਕੀ ਅਹ, ਇੱਥੇ ਸ਼ਾਦੀ ਮੱਕੀ ਮੁੰਡਿਆਂ ਵੱਲੋਂ ਸੀ ਕੁੜੀ ਵੱਲੋਂ?
ਹਾਂਜੀ ਹਾਂਜੀ, ਮੁੰਡੇ ਵਾਲਿਆਂ ਵੱਲੋਂ ਸੀਗੇ ਵੀਰੇ।
ਠੀਕ ਹੈ।
ਹਾਂ।
ਤੇ ਪਹਿਲਾਂ ਝੜਪ ਹੋਈ ਹੈ?
ਹਾਂ, ਝੜਪ ਹੋਈ ਆ ਵੀਰੇ।
ਤੇ ਜਿੰਨੇ ਗੋਲੀ ਚਲਾਈ, ਜਿਹਦੇ ਬੱਚੇ ਆਪਸ ਵਿੱਚ ਜਾਣਦੇ ਇੱਕ ਦੂਜੇ ਨੂੰ?
ਨਹੀਂ, ਪਹਿਲਾਂ ਫਾਇਰ ਹੋਇਆ ਗਾਣੇ ਲਾਉਣ ਤੋਂ ਪਹਿਲਾਂ, ਜਾਣੀ ਕਹਿਣ ਦਾ ਮਤਲਬ ਵੀ ਜਦੋਂ ਗਾਣਾ ਲਾਉਣ ਗਏ, ਉਹਨਾਂ ਨੇ ਜਾਣ ਸਾਰ ਫਾਇਰ ਕੱਢਤਾ, ਉਹ ਫਾਇਰ ਸਿੱਧਾ ਛਾਤੀ 'ਚ ਲੱਗਿਆ।
ਬਾਈ ਜਿਹਦੇ ਬਾਈ ਜਿਹਨੇ ਗੋਲੀ ਮਾਰੀ ਹੈ, ਜਿੰਨੇ ਵੱਜੀ ਹੈ, ਦੋਨੇ ਇੱਕ ਦੂਜੇ ਨੂੰ ਜਾਣਦੇ ਆ?
ਬਰਾਤ ਕਿੱਥੋਂ ਆਈ ਵੀਰੇ?
ਨਹੀਂ ਨਹੀਂ, ਕੋ ਕੋ- ਕੋਈ ਜਾਣਦੇ ਨਹੀਂ ਵੀਰੇ, ਕੁਛ ਨਹੀਂ ਹੈਗਾ, ਕੋਈ ਲੈਣ ਦੇਣ ਨਹੀਂ, ਕੁਛ ਨਹੀਂ ਪਤਾ।
ਕੀ ਆਈ ਕੀ ਬਰਾਤ ਆਈ ਕਿੱਥੋਂ ਹੈ?
ਬਰਾਤ ਨਹੀਂ ਪਤਾ ਯਾਰ ਵੀਰੇ ਕਿੱਥੋਂ।
ਕਿੱਥੋਂ ਬਰਾਤ ਆਈ ਕਿੱਥੋਂ?
ਚਲੋ ਠੀਕ ਹੈ,
ਲਿੱਤਰਾਂ ਲਿੱਤਰਾਂ ਪਿੰਡ ਤੋਂ ਆਈ ਆ ਵੀਰੇ।
ਠੀਕ ਹੈ।
ਹਾਂਜੀ।
ਇਹ ਕਿੱਧਰਲੇ ਪਾਸੇ ਪੈਂਦਾ, ਕਿ- ਕਿਹੜੇ?
ਇਹ ਪੱਖੋਵਾਲ ਦੇ ਕੋਲੇ ਆਈ।
ਨਹੀਂ ਯਾਰ ਇਹਨਾਂ
ਪੱਖੋਵਾਲ ਦੇ ਕੋਲ।
ਹੂੰ।
ਅੱਛਾ, ਤੇ ਭਾਜੀ ਫਿਰ ਅਹ, ਮੱਕੀ ਕਿੰਨੇ ਕੁ ਬੰਦੇ ਅਹ, ਜਿਹੜੇ ਇੱਥੇ ਹੈਗੇ ਨੇ ਮੱਕੀ?
ਹਾਂਜੀ ਵੀਰੇ, ਕੀ ਹਾਲ ਚਾਲ ਨੇ ਵੀਰੇ? ਮੈਂ ਨਾ ਇੱਥੇ ਪੈਲਸ 'ਚ ਵਿਆਹ ਆਇਆ ਸੀਗਾ ਲੁਧਿਆਣੇ ਐਲ ਏ ਗ੍ਰੀਨ ਰਿਜ਼ੋਰਟ 'ਚ, ਤੇ ਮੈਂ ਬਸ ਉੱਥੇ ਸਾਈਡ 'ਤੇ ਖੜਾ ਸੀਗਾ, ਬੰਦੇ ਨੇ ਆ ਕੇ ਮੇਰੇ ਦੋ ਫੈਰ ਮਾਰੇ ਛਾਤੀ 'ਚ।
ਹੋਰ ਲੱਗਦਾ ਹੀ ਨਹੀਂ ਮੈਂਟੂ ਮੈਂਟੂ ਦਾ ਵੀ ਨੀ ਲੱਗਦਾ ਭੈਣ ਚੋ। ਹੈਂ?
ਆਹ ਦੇਖ ਲਓ ਵੀਰੇ, ਆਹ ਦੇਖ ਲਓ, ਜਾਣੀ ਬਚਾਅ ਰਹਿ ਗਿਆ, ਪਰ ਵੱਜੇ ਮੇਰੇ ਛਾਤੀ 'ਚ ਨੇ ਵੀਰੇ।
ਹਾਂਜੀ ਸਰ।
ਅ, ਸਰ ਮੌਕੇ ਤੇ ਆਏ ਹੋ ਗੋਲੀ ਦੀ?
ਸਰ, ਕੀ ਕੀ ਮਾਮਲਾ ਹੈ, ਇਹ ਕਿਹੜਾ ਰਿਜ਼ੋਰਟ ਹੈ ਔਰ ਕਿਵੇਂ ਹੋਇਆ?
ਦੇਖੋ ਜੀ, ਇਹ ਸ਼ਹੀਦ ਭਗਤ ਸਿੰਘ ਨਗਰ ਚੌਂਕੀ ਪੀਐਸ ਦੁਗਰੀ ਦਾ ਏਰੀਆ ਹੈਗਾ, ਐਲੀ ਗ੍ਰੀਨ ਰਿਜ਼ੋਰਟ ਹੈ। ਇੱਥੇ ਸਾਨੂੰ ਇਨਫੋਰਮੇਸ਼ਨ ਆਈ ਸੀ ਫਾਇਰਿੰਗ ਹੋਈ ਹੈ, ਇੱਕ ਬੰਦੇ ਤੇ ਲੱਗੀ, ਇੱਕ ਬੰਦਾ ਮਜਰੂਬ ਹੈਗਾ, ਸਟੇਟ ਆਊਟ ਆਫ ਡੇਂਜਰ ਹੈਗਾ ਉਹ। ਤੇ ਜਿਹੜੇ ਬੰਦੇ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਹ ਅਸੀਂ ਰਾਉਂਡ ਅਪ ਕਰ ਲਿਆ ਤੇ ਅਗਲੀ ਕਾਰਵਾਈ ਕਰਦੇ ਹਾਂ।
ਸਰ, ਕਿਹਾ ਜਾ ਰਿਹਾ ਪੰਜ ਤੋਂ ਛੇ ਬੰਦੇ ਜਿਹੜੇ ਆ ਫੜੇ ਆ।
ਰਾਉਂਡ ਅਪ ਕੀਤੇ ਗਏ ਨੇ।
ਹਾਂਜੀ, ਰਾਉਂਡ ਅਪ ਕੀਤੇ ਨੇ ਜੀ ਬੰਦੇ। ਸਾਰਿਆਂ ਦਾ ਅਸੀਂ ਅ, ਮੁਲਾਜ਼ਾ ਵੀ ਕਰਾਵਾਂਗੇ, ਕੋਈ ਨਸ਼ੇ ਦੇ ਇਨਫਲੂਐਂਸ ਦੇ ਵਿੱਚ ਵੀ ਹੋ ਸਕਦਾ ਤੇ ਅਦਰਵਾਈਜ਼ ਕੋਈ ਵਜ੍ਹਾ ਰੰਜਿਸ਼ ਹੈ ਤਾਂ ਉਹ ਵੀ ਅਸਰਟਨ ਕਰਾਂਗੇ।
ਸਰ, ਰੀਜ਼ਨ ਕੀ ਨਿਕਲ ਕੇ ਆਇਆ ਵਾ ਬੇਸਿਕਲੀ ਇਹ
ਸਰ, ਕਿਤੇ ਨਾ ਕਿਤੇ
ਇਹ ਦੇਖਦੇ ਹਾਂ ਜੀ, ਇਨਵੈਸਟੀਗੇਸ਼ਨ ਕਰਦੇ ਹਾਂ ਕਿ
ਝੜਪ ਦਾ?
ਸਰ, ਜਿਹਦੇ
ਵੀ
ਗਾਣੇ ਗੁਣੇ
ਗੋਲੀ ਵੱਜੀ ਉਹ ਕੌਣ ਹੈ ਜੀ?
ਉਹਦਾ ਨਾਮ ਜੀ ਗੁਰਸੇਵਕ ਸਿੰਘ ਹੈ ਜੀ, ਪਿੰਡ ਛਪਾਰ ਹੈ, ਜੋ ਮੁੱਢਲੀ ਜਾਣਕਾਰੀ ਹੈ।
ਵਿੱਕੀ
ਕੁੜੀ ਵਾਲਿਆਂ ਨਾ ਮੁੰਡੇ ਵਾਲਿਆਂ ਨਾਲ?
ਅ, ਉਹ ਖਤਰੇ ਤੋਂ ਬਾਹਰ ਹੈ ਜੀ ਤੇ ਦੇਖਦੇ ਹਾਂ ਕਿ ਵੀ ਕਿਹੜੇ ਪਾਸਿਓਂ।
ਸਰ ਇੱਕ
ਗਾਣੇ ਗੁਣੇ ਨੂੰ ਲੈ ਕੇ ਕਹਿੰਦੇ ਝੜਪ ਹੋਈ ਹੈ।
ਹਾਂਜੀ, ਬ- ਮੁੱਢਲੀ ਜਾਣਕਾਰੀ ਇਹੀ ਹੈ, ਬਾਕੀ ਅਸਰਟਨ ਕਰਦੇ ਹਾਂ ਕਿ ਵੀ ਡੀਜੇ ਦੇ ਗਾਣੇ ਚਲਾਉਣ ਨੂੰ ਲੈ ਕੇ ਝੜਪ ਹੋਈ ਹੈ ਤੇ ਬਾਕੀ ਅਸਰਟਨ ਕਰਦੇ ਹਾਂ ਜੀ।
ਸਰ, ਕਿਤੇ ਨਾ ਕਿਤੇ ਪੈਲਸਾਂ ਦੇ ਵਿੱਚ ਹਥਿਆਰ ਬੈਨ ਆ, ਤਾਂ ਕੀ ਇਹ- ਇਸ ਨੂੰ ਲੈ ਕੇ ਵੀ ਜਾਂਚ ਕੀਤੀ?
ਫਿਰ ਵੀ ਇਹ ਚੀਜ਼ਾਂ ਸਾਹਮਣੇ ਤੁਹਾਨੂੰ ਲੱਗਦਾ ਨਹੀਂ ਸਰ ਕਿ ਇਹ ਚੀਜ਼ ਵੀ ਇਹ ਵੀ ਇੱਕ ਆਪਣੇ ਆਪ?
ਆ- ਬਿਲਕੁਲ ਜੀ, ਜਿਹੜੇ ਵੀ ਪੈਲੇਸ ਮਾਲਕ ਨੇਗੇ ਉਹਨਾਂ ਨੂੰ ਮੇਰੀ ਅਪੀਲ ਵੀ ਹੈ, ਤਾਕੀਦ ਵੀ ਹੈ। ਅ, ਵਿਆਹਾਂ ਦਾ ਸੀਜ਼ਨ ਹੈ, ਉਹ ਆਪਣੀਆਂ ਜਿਹੜੇ ਪ੍ਰੈਮਿਸਿਸ ਨੇ ਉਹਦੇ ਵਿੱਚ ਪ੍ਰੋਮੀਨੈਂਟਲੀ ਡਿਸਪਲੇ ਕਰਨਗੇ ਵੀ ਹਥਿਆਰਾਂ ਦਾ ਬੈਨ ਹੈ, ਐਂਟਰੀ ਜਿਹੜੀ ਹੈਗੀ ਹੈ ਬੈਨ ਹੈਗੀ ਹੈ ਅੰਦਰ ਲੈ ਕੇ ਆਣੀ, ਸੈਲੀਬ੍ਰੇਟਰੀ ਫਾਇਰਿੰਗ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਹੈ, ਤਾਂ ਜੋ ਭਵਿੱਖ ਵਿੱਚ ਇੱਦਾਂ ਦੇ ਜਿਹੜੀਆਂ ਘਟਨਾਵਾਂ ਨੇ ਉਹਨਾਂ ਤੋਂ ਬਚਿਆ ਜਾ ਸਕੇ।
ਸਰ, ਇਹ ਇਹ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਉੱਤੇ ਐਕਸ਼ਨ ਤਾਂ ਹੋ ਹੀ ਰਿਹਾ ਵਾ?
ਬਿਲਕੁਲ ਹੋਏਗਾ ਜੀ, ਸਖਤ ਐਕਸ਼ਨ ਕਰਾਂਗੇ।
ਠੀਕ ਠੀਕ। ਤੇ ਲੋਕਾਂ ਨੂੰ ਕੀ ਅਪੀਲ ਹੈ ਕਿ ਇਦਾਂ ਹਥਿਆਰ ਲੈ ਕੇ ਨਾ ਜਾਣ?
ਦੇਖੋ ਜੀ, ਰੰਗ 'ਚ ਭੰਗ ਪਾਉਣ ਵਾਲਾ ਕੰਮ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਖੁਸ਼ੀ ਜਿਹੜੀ ਆਪਣੀ ਤਰੀਕੇ ਦੇ ਨਾਲ ਮਨਾਉਣ ਤੇ ਇਦਾਂ ਦਾ ਕੰਮ ਨਾ ਕਰਨ, ਕਾਨੂੰਨ ਨੂੰ ਹੱਥ 'ਚ ਨਾ ਲੈਣ, ਨਹੀਂ ਫਿਰ ਸਖਤ ਕਾਰਵਾਈ ਕੀਤੀ ਜਾਊ।
Okay sir, thank you sir.